ਲਗਭਗ 100 ਘਰਾਂ ਨੂੰ ਜੀ ਅਸੀਂ ਕੱਚੇ ਮਕਾਨ ਪੱਕੇ ਕਰਨ ਲਈ ਜਿਹੜਾ ਕੁੱਲ ਰਾਸ਼ੀ 1.5 ਲੱਖ ਰੁਪਏ ਦੀ ਜਾਣੀ ਹੈ, ਅੱਜ ਪਹਿਲੀ 30,000 ਰੁਪਇਆ ਜਿਹੜਾ ਉਹਨਾਂ ਨੂੰ ਜਾਰੀ ਕੀਤਾ ਗਿਆ। ਹਲਕਾ ਖਰੜ ਦੇ ਵਿੱਚ ਕੱਚੇ ਮਕਾਨਾਂ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਹੈ। ਸੋ 100 ਘਰ ਬਣ ਗਏ ਆ, ਅਗਲੇ ਮਹੀਨੇ ਤੱਕ ਕੋਸ਼ਿਸ਼ ਕਰਾਂਗੇ ਵੀ 100 ਘਰਾਂ ਨੂੰ ਹੋਰ ਦੇ ਦਈਏ।
ਜੀ।
ਹੋਰ ਵੀ ਵੱਖੋ ਵੱਖ ਸਕੀਮਾਂ ਦੇ ਤਹਿਤ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਕੱਚੇ ਮਕਾਨ ਲੋਕਾਂ ਦੇ ਬਹੁਤ ਵੱਡੀ ਸਮੱਸਿਆ, ਮੈਨੂੰ ਲੱਗਦਾ ਵੀ ਸਭ ਤੋਂ ਔਖਾ ਜਿਹੜਾ ਕਈਆਂ ਦੇ ਮਕਾਨ ਡਿੱਗਣ ਵਾਲੇ ਹੁੰਦੇ ਨੇ, ਇਹੋ ਜਿਹੇ ਮਕਾਨਾਂ 'ਚ ਰਹਿਣਾ ਸੀ ਤੇ ਬਹੁਤ ਸਾਰਿਆਂ ਦੀ ਜਿਹੜੀ ਇਹ ਸਮੱਸਿਆ ਅੱਜ ਦੂਰ ਹੋ ਗਈ ਹੈ। ਲੋਕ ਖੁਸ਼ ਨੇ, ਸਾਨੂੰ ਵੀ ਖੁਸ਼ੀ ਮਿਲਦੀ ਹੈ ਲੋਕਾਂ ਦੀ ਖੁਸ਼ੀ 'ਚ ਜੀ।
ਕਿਤੇ ਨਾ ਕਿਤੇ ਮੈਮ, ਜੇ ਕਈ ਲੋਕਾਂ ਦੇ ਵਿੱਚ ਜਿਵੇਂ ਹੁਣ ਪਹੁੰਚੇ ਹੋਏ ਨੇ ਕਿ ਸਾਡਾ ਨਾਮ ਨਹੀਂ ਆਇਆ, ਸਾਡਾ ਨਾਮ ਨਹੀਂ, ਇਹੋ ਜਿਹੀਆਂ ਗੱਲਾਂ ਬਾਤਾਂ, ਇਹਨੂੰ ਕਿਤੇ ਪਾਰਟੀਬਾਜ਼ੀ ਮੰਨਦੇ ਹੋ ਜਾਂ ਕਿਤੇ ਵੈਸੇ ਹੀ ਰਹਿ ਗਏ ਲੋਕ?
ਹਾਂਜੀ, ਨਹੀਂ ਨਹੀਂ ਜੀ, ਪਾਰਟੀ ਬਾਜੀ ਥੋੜੀ ਹੁੰਦੀ ਇਹਨਾਂ ਗੱਲਾਂ ਦੀ। ਕੁਝ ਲੋਕਾਂ ਦੇ ਉਹ ਵਿਚਾਰੇ ਉਮੀਦ ਲੈ ਕੇ ਆਏ ਨੇ ਵੀ ਸਾਡੇ ਹਲੇ ਨਾਮ ਰਹਿ ਗਏ ਆ।
ਹਾਂਜੀ,
ਮੈਂ BDPO ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਇਸੇ ਮਹੀਨੇ ਦੇ ਵਿੱਚ ਇੱਕ ਲਿਸਟ ਹੋਰ ਆਉਣੀ। ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਲੋਕ ਅੱਜ ਇੱਥੇ ਆਏ ਹੋਏ ਉਹਨਾਂ ਦੀ ਅਗਲੇ ਮਹੀਨੇ ਦੇ ਵਿੱਚ ਨਾਮ ਆ ਜਾਣ।
ਠੀਕ ਹੈ।
ਔਖਾ ਬੰਦਾ ਹੀ ਬੋਲਦਾ ਜੀ, ਲੋਕਾਂ ਦੀ ਹਰ ਗੱਲ ਨੂੰ ਸਿਆਸਤ ਨਹੀਂ ਸਮਝਣੀ ਚਾਹੀਦੀ। ਤੇ ਮੈਂ ਕਹਿੰਦੀ ਹੁੰਦੀ ਹਾਂ ਵੀ ਲੋਕ ਗੁੱਸਾ ਵੀ ਕਰਨ ਤਾਂ ਉਹ ਸਿਸਟਮ ਤੇ ਕਰਦੇ ਨੇ ਜਾਂ ਉਹਨਾਂ ਦੀ ਕੋਈ ਮੰਗ ਹੁੰਦੀ ਹੈ, ਲੋਕਾਂ ਦੀ ਸੁਣ ਲੈਣੀ ਚਾਹੀਦੀ ਹੈ।
ਦਿੱਲੀ ਦੇ ਵਿੱਚ ਇੱਕ ਲੇਡੀਜ਼ ਜਿਹੜੇ ਆਉ ਸੀ ਜੀ, ਉਹਨਾਂ ਨੂੰ ਮੁੱਖ ਮੰਤਰੀ ਚੁਣਿਆ ਗਿਆ ਹੈ ਜੀ। ਕਿਵੇਂ ਦੇਖਦੇ ਹੋ ਕਿ ਮੁੜ ਇੱਕ ਲੇਡੀ ਨੂੰ ਜਿਹੜਾ ਮੌਕਾ ਮਿਲਿਆ ਹੈ ਸੇਵਾ ਕਰਨ ਦਾ?
ਦੇਖੋ, ਜਿਹੜੇ ਆਤਿਸ਼ੀ ਜੀ ਨੇ ਅੱਜ ਉਹਨਾਂ ਨੂੰ ਮੁੱਖ ਮੰਤਰੀ ਚੁਣਿਆ ਗਿਆ, ਉਹ ਇੱਕ ਕਾਬਲ ਮਹਿਲਾ ਹੈ। ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ MLA ਰਹੇ ਨੇ, ਮੰਤਰੀ ਰਹੇ ਨੇ ਸਰਕਾਰ ਦੇ ਵਿੱਚ। ਸੋ arvind kejriwal ਜੀ ਦਾ ਤੇ ਜਿਹੜੀ ਵਿਧਾਨ ਸਭਾ ਪੂਰੀ ਉਹਨਾਂ ਦੀ ਵਿਧਾਨ ਸਭਾ ਮੈਂਬਰਸ ਨੇ ਜਿਹੜੀ ਸਭਾ ਦੇ ਵਿੱਚ ਇਹ ਬੈਠਕ ਬੁਲਾਈ ਸੀ, ਉਹਦੇ 'ਚ ਆਤਿਸ਼ੀ ਜੀ ਨੂੰ ਚੁਣਿਆ ਗਿਆ ਹੈ। ਅੱਛੇ ਨੇਤਾ ਨੂੰ ਚੁਣਿਆ ਹੈ, ਨਾ ਕਿ ਮੇਰੇ ਖਿਆਲ 'ਚ ਜੈਂਡਰ ਤੋਂ ਉੱਪਰ ਉੱਠ ਕੇ ਕਾਬਲ ਨੇਤਾ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤੇ ਜਿੰਨਾ ਹਾਲਾਤਾਂ 'ਚ ਦਿੱਤੀ ਗਈ ਹੈ, ਤੁਸੀਂ ਸਮਝਦੇ ਹੋ ਵੀ ਲਗਾਤਾਰ ਉਹਨਾਂ ਨੂੰ ਜੇਲ੍ਹ ਦੇ ਅੰਦਰ arvind kejriwal ਜੀ ਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ 2 ਸਾਲਾਂ ਦਾ ਜੇਲ੍ਹ 'ਚ ਰੱਖਿਆ ਹੋਇਆ ਸੀ। ਅੰਦਰ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਕਿਉਂਕਿ ਫਿਰ ਲੋਕਤੰਤਰ 'ਚ ਆਪੋਜੀਸ਼ਨ ਨੂੰ ਦਬਾਉਣ ਦੇ ਤਰੀਕੇ ਲੱਭ ਜਾਂਦੇ ਆ। ਪਰ arvind kejriwal ਜੀ ਨੇ ਅਸਤੀਫਾ ਦਿੱਤਾ ਇਹ ਕਹਿ ਕੇ ਕਿ ਹੁਣ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ, ਕਿ ਲੋਕ ਜਦੋਂ ਦੁਬਾਰਾ ਚੁਣਨਗੇ, ਕੁਝ ਮਹੀਨਿਆਂ ਲਈ ਆਤਿਸ਼ੀ ਨੂੰ ਬਣਾਇਆ ਗਿਆ ਕਿ ਜਦੋਂ ਲੋਕ ਦੁਬਾਰਾ ਚੁਣਨਗੇ ਫੇਰ ਹੀ ਅਸੀਂ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਉੱਤੇ ਦੁਬਾਰਾ ਬੈਠਾਂਗੇ। 10 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਦਿੱਲੀ ਦਾ ਬਜਟ 30,000 ਕਰੋੜ ਤੋਂ 75,000।
ਪੰਚਾਇਤੀ ਚੋਣਾਂ ਆ ਰਹੀਆਂ ਕੁਝ ਨੌਜਵਾਨਾਂ ਨੂੰ ਖਾਸ ਕਰਕੇ।
ਦੇਖੋ, ਪੰਚਾਇਤੀ ਚੋਣਾਂ ਆ ਰਹੀਆਂ ਨੇ, ਚੰਗੇ ਸਰਪੰਚ ਚੁਣੋ ਜਿਹੜੇ ਕੰਮ ਕਰਨਾ ਚਾਹੁੰਦੇ ਨੇ। ਅਸੀਂ ਤਾਂ ਗ੍ਰਾਂਟਾਂ ਚੋਂ ਇੱਕ ਠਿਆਨੀ, ਮੈਂ ਕਲੀਅਰ ਕਿਹਾ ਕਿ ਪਿੰਡਾਂ ਦੀ ਗ੍ਰਾਂਟ ਜਿੰਨੀ ਵੀ ਆਉਂਦੀ ਹੈ, ਨਾ ਕਿਸੇ BDPO ਤੋਂ ਨਾ ਸਰਪੰਚ ਤੋਂ, ਅਸੀਂ ਇੱਕ ਪੈਸਾ ਨਹੀਂ ਮੰਗਦੇ ਕਿਸੇ ਤੋਂ ਵੀ। ਪਹਿਲੇ ਦਿਨ ਤੋਂ ਇਹ ਪਾਲਿਸੀ ਰੱਖੀ ਹੈ ਤੇ ਸਰਪੰਚ ਵੀ ਇਸ ਗੱਲ ਨੂੰ ਕਰਨਗੇ ਤੇ ਸਰਪੰਚਾਂ ਨੂੰ, ਸਾਰੇ ਮੇਰੇ ਹਲਕਾ ਖਰੜ ਦੇ ਸਰਪੰਚਾਂ ਨੂੰ ਬੇਨਤੀ ਹੈ ਵੀ ਆਪਾਂ ਕੰਮ ਕਰੀਏ। ਪੁਰਾਣੇ ਸਮੇਂ ਦੇ ਵਿੱਚ ਪਿੰਡਾਂ ਦੇ ਵਿਕਾਸ ਨਾ ਹੋਣ ਦਾ ਕਾਰਨ ਸਿਰਫ ਗ੍ਰਾਂਟਾਂ, ਇਹ ਨਹੀਂ ਵੀ ਗ੍ਰਾਂਟਾਂ ਆਉਂਦੀਆਂ ਨਹੀਂ, ਐਮਐਲਏ ਤੋਂ ਲੈ ਕੇ ਥੱਲੇ ਤੱਕ ਗ੍ਰਾਂਟਾਂ ਖਾ ਲਈਆਂ ਜਾਂਦੀਆਂ ਸੀ, ਜਿਹਦੇ ਕਰਕੇ ਤਾਂ ਹੁਣ ਜਦੋਂ ਤੁਹਾਡੇ ਤੋਂ ਉੱਪਰੋਂ ਮੰਗੇ ਨਹੀਂ ਜਾ ਰਹੇ ਪੈਸੇ, ਤਾਂ ਤੁਹਾਡੀ ਥੱਲੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਗ੍ਰਾਂਟ ਨੂੰ ਪਿੰਡਾਂ ਦੇ ਵਿਕਾਸ ਤੇ ਲਾਓ, ਤਾਂ ਕਿ ਪਿੰਡਾਂ ਦਾ ਵਿਕਾਸ ਹੋਵੇ, ਨੌਜਵਾਨ ਪਿੰਡਾਂ 'ਚ ਰਹਿਣ ਦੇ ਇੱਛੁਕ ਹੋਣ। ਬਾਕੀ ਸਰਕਾਰ ਮੁੱਖ ਮੰਤਰੀ ਸਾਹਿਬ ਦੀ, ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਹੈ, ਉਹ ਪਿੰਡਾਂ ਦਾ ਵਿਕਾਸ ਕਰਵਾ ਰਹੀ ਹੈ।
ਸ਼ੁਕਰੀਆ।
ਮੈਡਮ ਜੀ, ਸੜਕ ਕਦ ਤੱਕ ਬਣਨਗੀਆਂ ਇਲਾਕੇ 'ਚ?
ਸੜਕਾਂ ਜੀ ਜਿਹੜੀਆਂ ਤਾਂ ਟੁੱਟੀਆਂ ਸੜਕਾਂ ਨੇ, ਉਹ ਸਾਰੀਆਂ ਮੰਡੀ ਬੋਰਡ ਦੇ ਵਿੱਚ ਪੈ ਗਈਆਂ ਨੇ, ਉਹਨਾਂ ਦੀ ਮੁਰੰਮਤ ਹੋ ਜਾਣੀ ਹੈ। 10,000 ਕਰੋੜ ਆਰਡੀਐਫ ਹਾਲੇ ਤੱਕ ਵੀ ਸੈਂਟਰ ਨੇ ਜਾਰੀ ਨਹੀਂ ਕੀਤਾ, ਜਿਹਦੇ ਕਰਕੇ ਸੜਕਾਂ 'ਚ ਦੇਰੀ ਹੋਈ ਹੈ। ਮੈਂ ਸਮਝਦੀ ਹਾਂ ਵੀ ਲੋਕ ਇਸ ਗੱਲੋਂ ਬਹੁਤ ਤੰਗ ਹੁੰਦੇ ਨੇ। ਕੁਛ ਜਿਹੜੀਆਂ ਦੋ ਤਿੰਨ ਮੇਨ ਸੜਕਾਂ ਨੇ, ਖਿਜਰਾਬਾਦ ਵਾਲੀ ਹੈ ਤੇ ਪੜਛ ਦੀ ਹੈ, ਕੁਛ ਇੱਧਰ ਦੀਆਂ ਖਰੜ ਬਲਾਕ ਦੀਆਂ ਸੜਕਾਂ ਨੇ, ਕੁਛ ਸੜਕਾਂ ਅਸੀਂ ਵੱਡੀਆਂ ਬਣਾ ਰਹੇ ਹਾਂ। ਬਟ ਜਦੋਂ ਹੀ ਜੇ ਸਾਡਾ 10,000 ਕਰੋੜ ਆਰਡੀਐਫ ਦਾ ਆ ਗਿਆ ਤਾਂ ਇੱਕ ਵੀ ਸੜਕ ਨਹੀਂ ਛੱਡਾਂਗੇ। ਬਾਕੀ ਜਿਹੜੀਆਂ ਟੁੱਟੀਆਂ ਨੇ, ਉਹ ਸਾਰੀਆਂ ਹੀ ਰਿਪੇਅਰ ਹੋ ਰਹੀਆਂ, ਉਹ ਪੈ ਗਈਆਂ ਨੇ, ਵੱਡੀਆਂ ਸੜਕਾਂ ਬਣਵਾ ਰਹੇ ਹਾਂ। ਉਮੀਦ ਰੱਖੋ, ਤੁਹਾਡੀਆਂ ਸੜਕਾਂ ਉੱਤੇ ਮੈਂ ਲੱਗੀ ਹੋਈ ਹਾਂ। ਜਿੰਨੀ ਫਿਕਰ ਤੁਹਾਨੂੰ ਆ ਸੜਕਾਂ ਦੀ, ਉਨੀ ਫਿਕਰ ਮੈਨੂੰ ਵੀ।
ਸ਼ੁਕਰੀਆ।
Thank.
ਯਾਰ ਜੇ ਪੁੱਛੋ।